ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਮੋਢੇ ਦੀ ਕਾਟ ਆ ਗਈ, ਆਪਾਂ ਨੂੰ ਹਰ ਸਾਈਜ਼ ਦੇ ਵਿੱਚ ਕਿੰਨੇ ਇੰਚ ਤੇ ਪਾਉਣੀ ਚਾਹੀਦੀ ਆ, ਫਰੰਟ ਵਾਲੀ ਕਿੰਨੇ ਇੰਚ ਤੇ ਪਾਉਣੀ ਆ ਤੇ ਬੈਕ ਵਾਲੀ ਕਿੰਨੇ ਇੰਚ ਤੇ ਪਾਉਣੀ ਆ। ਦੇਖੋ ਜੀ, ਜਿਹੜੀ ਫਰੰਟ ਵਾਲੀ ਕਾਟ ਆ ਗਈ, ਇਹ ਦੇਖੋ ਜੀ, ਹਰ ਇੱਕ ਸਾਈਜ਼ ਦੇ ਵਿੱਚ ਪਾਉਣੀ ਹੈਗੀ ਆਪਾਂ ਇੱਕ ਇੰਚ ਤੇ। ਜਿਹੜੀ ਕਾਟ ਬੈਕ ਵਾਲੀ ਹੈਗੀ, ਜਿਹੜਾ ਆਪਣਾ ਪੁਆਇੰਟ ਆਪਣਾ ਬਾਕਸ ਬਣਾਇਆ ਹੁੰਦਾ, ਆਪਾਂ ਇੱਥੋਂ ਨਾਪਣਾ, ਇਹ ਪਾਉਣੀ ਆ ਆਪਾਂ ਦੋ ਇੰਚ ਤੇ। ਹਰ ਇੱਕ ਸਾਈਜ਼ ਦੇ ਵਿੱਚ ਜੀ, ਬੱਚਿਆਂ ਦੇ ਸੂਟ ਨੂੰ ਛੱਡ ਕੇ ਫਰੰਟ ਵਾਲੀ ਇੱਕ ਇੰਚ ਤੇ ਤੇ ਬੈਕ ਵਾਲੀ ਦੋ ਇੰਚ ਤੇ ਪਾਉਣੀ ਹੈਗੀ। ਤੇ ਜਿਹੜਾ ਕੋਈ ਬਹੁਤ ਹੀ ਜ਼ਿਆਦਾ ਹੈਵੀ ਸਾਈਜ਼ ਆ, ਜਿੱਦਾਂ ਪੱਚੀ ਛੱਬੀ ਇੰਚ ਬ੍ਰੈਸਟ ਦੇ ਮੋਢਾ ਹੁੰਦਾ, ਉਹ ਕਟਿੰਗ ਦੇਖੋ ਆਪਾਂ ਉਨੇ ਤੇ ਕਰਨੀ ਆ, ਪਰ ਜਿਹੜੀ ਉਹਦੀ ਕਾਟ ਆ ਗਈ, ਉਹ ਫਰੰਟ ਵਾਲੀ ਇੱਕ ਤੇ ਹੀ ਪਾਉਣੀ ਆ ਤੇ ਬੈਕ ਵਾਲੀ ਪਾਉਣੀ ਆ ਜੀ ਉਹ ਢਾਈ ਇੰਚ ਤੇ। ਇਸ ਤਰ੍ਹਾਂ ਮੋਢੇ ਦੀਆਂ ਕਾਟਾਂ ਪਾਉਣ ਦੇ ਨਾਲ ਆਪਣੇ ਮੋਢੇ ਦੇ ਵਿੱਚ ਬਿਲਕੁਲ ਵੀ ਫੁਲਾਵਟ ਨਹੀਂ ਆਉਂਦੀ ਹੈਗੀ ਤੇ ਨਾ ਹੀ ਆਪਣੇ ਵਲ ਪੈਂਦੇ ਨੇ, ਆਪਣਾ ਮੋਢਾ ਇੱਕਦਮ ਪਰਫੈਕਟ ਬਣ ਕੇ ਤਿਆਰ ਹੁੰਦਾ ਜੀ। ਧੰਨਵਾਦ ਜੀ।